ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਗੋਡਿਆਂ ਦੇ ਦਰਦ ਬਾਰੇ। ਅਗਰ ਤੁਹਾਡੇ ਗੋਡਿਆਂ ਤੇ ਇਸ ਜਗ੍ਹਾ ਦਰਦ ਰਹਿੰਦਾ ਹੈ ਜਾਂ ਸਾਈਡ ਤੇ ਇੱਥੇ ਦਰਦ ਰਹਿੰਦਾ ਹੈ, ਤਾਂ ਆਪਾਂ ਨੂੰ ਕਿਹੜਾ ਇਸ ਦੇ ਉੱਪਰ ਤੇਲ ਲਾਉਣਾ ਚਾਹੀਦਾ ਹੈ। ਤੁਹਾਨੂੰ ਅੱਜ ਤੇਲ ਆਪਾਂ ਲਾਈਵ ਬਣਾ ਕੇ ਦਿਖਾਵਾਂਗੇ ਔਰ ਇਸ ਤੇਲ ਨੂੰ ਲਾਉਣ ਤੋਂ ਬਾਅਦ ਤੁਸੀਂ ਕਿਹੜੇ ਕੱਪੜੇ ਨਾਲ ਤੁਸੀਂ ਉਸ ਨੂੰ ਢੱਕਣਾ ਹੈ ਇਹ ਵੀ ਦੱਸਾਂਗੇ, ਕਿਉਂਕਿ ਬਹੁਤ ਲੋਕਾਂ ਦੇ ਗੋਡਿਆਂ ਦਾ ਗਠੀਆ ਵੱਧਦਾ ਜਾ ਰਿਹਾ ਹੈ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ ਡਾਕਟਰ ਗੁਰਸ਼ੇਰ ਸਿੰਘ ਸਰਾਂ। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰ ਰਹੇ ਹਾਂ। ਸਾਡੀਆਂ ਤਿੰਨ ਇੰਸਟਾਗ੍ਰਾਮ ਆਈਡੀਜ਼ ਨੇ, S Hari Singh Sran physiotherapy, doctor Gursher vlogs, doctor Gursher Singh, doctor Bibha Sran, ਔਰ ਫੇਸਬੁੱਕ ਤੇ ਵੀ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ। ਡਾਕਟਰ ਜੀ Dr.Gursher Vlogs YouTube channel ਨੂੰ ਵੀ ਜਰੂਰ ਸਬਸਕ੍ਰਾਈਬ ਕਰਿਓ। ਸੋ ਇਹ ਵੀਡੀਓ ਬੜੀ ਇੰਪੋਰਟੈਂਟ ਹੈ। ਅਗਰ ਤੁਹਾਡੇ ਕਿਸੇ ਰਿਸ਼ਤੇਦਾਰ ਦੇ ਜਾਂ ਤੁਹਾਡੇ ਆਪਣੇ ਜਾਂ ਤੁਹਾਡੇ ਕਿਸੇ ਭਾਈ ਭੈਣ ਦੇ ਗੋਡੇ ਖਰਾਬ ਹੋ ਗਏ ਨੇ, ਉਹਨਾਂ ਨੂੰ ਇਹ ਤੇਲ ਬਾਰੇ ਜਰੂਰ ਦੱਸਿਓ, ਕਿਉਂਕਿ ਇਹ ਤੇਲ ਤੁਸੀਂ ਆਪਣੇ ਘਰ ਦੇ ਵਿੱਚ ਬੜੇ ਆਸਾਨ ਤਰੀਕੇ ਨਾਲ ਬਣਾ ਸਕਦੇ ਹੋ। ਸੋ ਜ਼ਿਆਦਾ ਸਮਾਂ ਬਰਬਾਦ ਨਾ ਕਰੀਏ, ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ zero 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਤੁਹਾਨੂੰ ਕੀ ਕੀ ਚੀਜ਼ਾਂ ਚਾਹੀਦੀਆਂ ਨੇ? ਸਭ ਤੋਂ ਪਹਿਲਾਂ ਤੁਹਾਨੂੰ ਚਾਹੀਦਾ ਸਰੋਂ ਦਾ ਤੇਲ ਔਰ ਉਸ ਤੋਂ ਬਾਅਦ ਤੁਹਾਨੂੰ ਚਾਹੀਦਾ ਹੈ ਕਪੂਰ, ਜਿਹੜਾ ਕਿ ਕਰਿਆਨੇ ਦੁਕਾਨ ਤੋਂ ਮਿਲ ਜਾਂਦਾ ਹੈ। ਇਸ ਦੀਆਂ ਤੁਸੀਂ ਤਿੰਨ ਪੀਸ ਕੁੱਟਣ ਵਾਲੇ ਭਾਂਡੇ ਦੇ ਵਿੱਚ ਪਾ ਲੈਣੇ ਆ। ਇਸ ਨੂੰ ਆਪਾਂ ਬਿਲਕੁਲ ਦੇਖੋ ਤੁਸੀਂ, ਇਹ ਦੇਖੋ ਇਹ ਹੁੰਦਾ, ਇਸ ਨੂੰ ਤੁਸੀਂ ਇਸ ਦੇ ਵਿੱਚ ਪਾ ਲੈਣਾ। ਫਿਰ ਤੁਸੀਂ ਦੂਸਰਾ ਪੈਕੇਟ ਖੋਲੋਗੇ, ਉਸ ਨੂੰ ਵੀ ਇਸ ਦੇ ਵਿੱਚ ਪਾ ਲਓਗੇ। ਫਿਰ ਤੁਸੀਂ ਤੀਸਰਾ ਪੈਕੇਟ ਖੋਲੋਗੇ, ਉਸ ਨੂੰ ਵੀ ਤੁਸੀਂ ਇਸ ਦੇ ਵਿੱਚ ਪਾ ਲਓਗੇ। ਔਰ then ਇਹ ਸਾਰਾ ਜਦੋਂ ਪਾ ਲਿਆ ਤੁਸੀਂ, ਫਿਰ ਤੁਸੀਂ ਇਸ ਨੂੰ ਚੰਗੀ ਤਰ੍ਹਾਂ ਕੁੰਡੇ ਸੋਟੇ ਨਾਲ ਦੇਖੋ ਇਸ ਨੂੰ ਤੁਸੀਂ ਕੁੱਟ ਦੇਣਾ। ਦੇਖੋ, ਕਿਉਂਕਿ ਇਸ ਦਾ ਪਾਊਡਰ ਬਣਾਉਣਾ ਆਪਾਂ ਕੁੱਟ-ਕੁੱਟ ਚੰਗੀ ਤਰ੍ਹਾਂ, ਸੋ ਇਸ ਨੂੰ ਤੁਸੀਂ ਚੰਗੀ ਤਰ੍ਹਾਂ ਕੁੱਟ ਦੇਣਾ।
ਇਸ ਦਾ ਜਿੰਨੀ ਦੇਰ ਪਾਊਡਰ ਨਾ ਬਣ ਜਾਵੇ ਤੁਸੀਂ ਇਸ ਨੂੰ ਹਿਲਾਉਂਦੇ ਹੀ ਰਹਿਣਾ ਹੈ, ਕਿਉਂਕਿ ਇਸ ਨੇ ਹੀ ਗੋਡਿਆਂ ਦੇ ਵਿੱਚ ਜਾਨ ਪਾਉਣੀ ਹੈ। ਦੇਖੋ ਦੇਖੋ ਇੱਦਾਂ ਇਸ ਦਾ ਪਾਊਡਰ ਜਿਹਾ ਬਣ ਜਾਣਾ ਔਰ ਇਸ ਨੂੰ ਤੁਸੀਂ ਇੱਕ ਭਾਂਡੇ ਦੇ ਵਿੱਚ ਪਾ ਲੈਣਾ ਇੱਦਾਂ ਕਰਕੇ, ਔਰ ਪੂਰਾ ਚੰਗੀ ਤਰ੍ਹਾਂ ਕੁਛ ਰਹਿ ਨਾ ਜਾਵੇ, ਚੰਗੀ ਤਰ੍ਹਾਂ ਇਸ ਚੰਗੀ ਤਰ੍ਹਾਂ ਤੁਸੀਂ ਇਸ ਨੂੰ ਬਿਲਕੁਲ ਖਾਲੀ ਕਰ ਦੇਣਾ। ਦੇਖੋ ਦੇਖੋ ਤੁਸੀਂ ਖਾਲੀ ਕਰਤਾ ਆਪਾਂ ਇਹ। ਹੁਣ ਇਸ ਦੇ ਵਿੱਚ ਯਾਨੀ ਕਿ ਤੁਹਾਨੂੰ ਲੱਗੇ ਵੀ ਕਿੰਨੀ ਕੁ ਮਾਤਰਾ ਇਹਦੀ, ਉਨਾ ਕੁ ਤੁਸੀਂ ਇਸ ਦੇ ਵਿੱਚ ਸਰ੍ਹੋਂ ਦਾ ਤੇਲ ਪਾ ਲੈਣਾ। ਬੋਤਲ ਖੋਲ੍ਹ ਲੈਣੀ ਹੈ, ਇਹਦੇ ਵਿੱਚ ਸਰ੍ਹੋਂ ਦਾ ਤੇਲ ਮਿਕਸ ਕਰ ਲੈਣਾ ਤੁਸੀਂ, ਬਸ। ਯਾਨੀ ਕਿ ਇਹ ਦੋ ਤਿੰਨ ਵਾਰੀ ਲੱਗ ਜਾਵੇ। ਇਸ ਨੂੰ ਤੁਸੀਂ ਚੰਗੀ ਤਰ੍ਹਾਂ ਹਿਲਾ ਕੇ ਮਿਕਸ ਕਰ ਲੈਣਾ, ਕਿਉਂਕਿ ਇਹਦੇ ਵਿੱਚ ਦੇਖੋ ਆਹ ਨਾ ਪੀਸ ਜਿਹੇ ਰਹਿ ਗਏ, ਪ੍ਰੋਪਰ ਨਹੀਂ। ਆਪਾਂ ਇਹਨੂੰ ਮਿਕਸੀ 'ਚ ਵੀ ਕਰ ਸਕਦੇ ਸੀ ਪਰ ਆਪਾਂ ਉਹ 'ਚ ਨਹੀਂ ਕੀਤਾ। ਹੁਣ ਤੁਸੀਂ ਕੀ ਕਰਨਾ, ਇਸ ਤੋਂ ਬਾਅਦ ਤੁਹਾਨੂੰ ਚਾਹੀਦੀ ਹੈ ਕਾਟਨ। ਦੇਖੋ ਕਾਟਨ ਲੈ ਲਈ ਤੁਸੀਂ। ਤੁਸੀਂ ਕਾਟਨ ਨੂੰ, ਜਿਹੜਾ ਸਰ੍ਹੋਂ ਦਾ ਤੇਲ ਹੈ ਉਹ ਨਾਰਮਲੀ ਹੈ, ਗਰਮ ਨਹੀਂ ਕਰਨਾ, ਠੀਕ ਹੈ, ਕਿਉਂਕਿ ਜਿਹੜਾ ਕਪੂਰ ਹੁੰਦਾ ਉਹ ਵੀ ਆਪਣੇ ਆਪ ਦੇ ਵਿੱਚ ਇੱਕ ਗਰਮ ਚੀਜ਼ ਹੀ ਹੈ। ਸੋ ਇਸ ਦੇ ਵਿੱਚ ਤੁਸੀਂ ਕਾਟਨ ਇੱਦਾਂ ਦਬਾਉਣੀ ਹੈ, ਫਿਰ ਇਹਨੂੰ ਤੁਸੀਂ ਨਿਚੋੜ ਦੇਣਾ। ਹੁਣ ਜਿਹੜਾ ਇਹ ਲੇਪ ਹੈ ਨਾ, ਇਹ ਆਪਾਂ ਗੋਡਿਆਂ ਦੇ ਉੱਪਰ ਤੁਹਾਨੂੰ ਲਾ ਕੇ ਦਿਖਾਵਾਂਗੇ। ਇਹ ਆ ਗਿਆ ਗੋਡਾ, ਔਰ then ਤੁਸੀਂ ਇਹ ਆਪਣੇ ਗੋਡੇ ਦੇ ਉੱਪਰ ਇੱਦਾਂ ਦੇਖੋ ਚੰਗੀ ਤਰ੍ਹਾਂ ਲਾਉਣਾ ਇਹ ਗੋਡੇ ਦੇ ਬਿਲਕੁਲ ਅੱਗੇ, ਔਰ then ਉਸ ਤੋਂ ਬਾਅਦ ਗੋਡੇ ਦੇ ਪਿੱਛੇ ਵੀ ਲਾਉਣਾ ਚੰਗੀ ਤਰ੍ਹਾਂ, ਕੋਈ ਚੀਜ਼ ਰਹਿ ਨਾ ਜਾਵੇ। ਫਿਰ ਜਦੋਂ ਤੁਸੀਂ ਦੇਖੋ ਇੱਧਰ ਰਹਿ ਗਿਆ, ਇਸ ਨੂੰ ਵੀ ਆਪਾਂ ਲਾਵਾਂਗੇ। ਦੇਖੋ ਇਹ ਲੇਪ ਆ ਗਿਆ। ਹੁਣ ਹੁਣ ਇਸ ਨੂੰ ਆਪਾਂ ਹਵਾ ਨਹੀਂ ਲੱਗਣ ਦੇਣੀ, ਧਿਆਨ ਰਹੇ, ਇਸ ਨੂੰ ਆਪਾਂ ਹਵਾ ਨਹੀਂ ਲੱਗਣ ਦੇਣੀ। ਇਸ ਨੂੰ ਆਪਾਂ ਤੌਲੀਏ ਦੇ ਨਾਲ, ਦੇਖੋ ਹਲਕਾ ਜਿਹਾ ਤੌਲੀਏ ਇਸ ਦੇ ਨਾਲ ਇੱਦਾਂ ਲਪੇਟ ਕੇ ਆਪਾਂ ਬੈਠ ਜਾਣਾ ਹੈ। ਘੱਟੋ ਘੱਟ ਦਸ ਤੋਂ ਪੰਦਰਾਂ ਮਿੰਟ ਇਸ ਨੂੰ ਹਵਾ ਬਿਲਕੁਲ ਨਹੀਂ ਲੱਗਣ ਦੇਣੀ, ਪੱਖੇ ਬੰਦ ਰਹਿਣਗੇ। ਦਸ ਤੋਂ ਪੰਦਰਾਂ ਮਿੰਟ ਆਪਾਂ ਇਸ ਨੂੰ ਹੀ ਲਪੇਟ ਕੇ ਰੱਖਣਾ ਹੈ ਚੰਗੀ ਤਰ੍ਹਾਂ। ਅਗਰ ਤੁਸੀਂ ਇਸ ਨੂੰ ਚੰਗੀ ਤਰ੍ਹਾਂ ਬੰਨ੍ਹ ਕੇ ਰੱਖੋਗੇ, ਤੁਹਾਡੇ ਗੋਡਿਆਂ ਦੇ ਲਈ ਇਹ ਬਹੁਤ ਹੀ ਫਾਇਦੇਮੰਦ ਹੈ।
ਤੁਸੀਂ ਇਹ ਸਵੇਰੇ ਸ਼ਾਮ ਕਰਨਾ ਦਿਨ ਦੇ ਵਿੱਚ ਦੋ ਵਾਰ, ਔਰ ਤੁਸੀਂ ਇਸ ਦੇ ਨਾਲ ਕਸਰਤਾਂ ਵੀ ਕਰਨੀਆਂ ਨੇ ਦਿਨ ਦੇ ਵਿੱਚ ਦੋ ਤੋਂ ਤਿੰਨ ਵਾਰ, ਜਿਹੜੀਆਂ ਸਾਡੀਆਂ ਗੋਡੇ ਦੀਆਂ ਕਸਰਤਾਂ ਤੁਹਾਨੂੰ ਆਪਾਂ ਦੱਸਦੇ ਹਾਂ। ਅਗਰ ਤੁਸੀਂ ਇਹ ਕਰੋਗੇ, ਤੁਹਾਡੇ ਗੋਡਿਆਂ ਦੇ ਵਿੱਚ ਦਰਦ ਘਟਣਾ ਪਹਿਲੇ ਦਿਨ ਹੀ ਸ਼ੁਰੂ ਹੋ ਜਾਏਗਾ। ਸੋ ਇਹ ਸੀ ਅੱਜ ਦੀ ਵੀਡੀਓ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਹ ਵੀਡੀਓ ਸ਼ੇਅਰ ਜ਼ਰੂਰ ਕਰਿਓ ਜਿਨ੍ਹਾਂ ਦੇ ਗੋਡਿਆਂ 'ਚ ਦਰਦ ਹੈ, ਕਿਉਂਕਿ ਜਿਹੜਾ ਆਪਾਂ ਤੁਹਾਨੂੰ ਇਹ ਘਰੇਲੂ ਤਰੀਕਾ ਦੱਸਿਆ, ਇਹੀ ਤਰੀਕਾ ਅਸੀਂ ਕਲੀਨਿਕ ਤੇ ਆਪਣੇ ਪੇਸ਼ੈਂਟਸ ਨੂੰ ਦੱਸਦੇ ਹਾਂ। ਸੋ ਸੋਚਿਆ ਤੁਹਾਡੇ ਨਾਲ ਵੀ ਸਾਂਝਾ ਕੀਤਾ ਜਾਵੇ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ ਜੀ। ਟਿਲ then ਤੁਸੀਂ ਸਾਰੇ ਜਣੇ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।